ਸਰਹੰਦ ਦੇ ਡਾਕਘਰ ਵਿੱਚ ਪੈਸੇ ਜਮ੍ਹਾਂ ਕਰਾਉਣ ਵਾਲੇ ਦਰਜਨਾਂ ਖਾਤਾ ਧਾਰਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਵੱਜਣ ਦਾ ਸਨਸਨੀਖੇਜ਼ ਖੁਲਾਸਾ ਹੋਇਆ, ਜਿਸ ਤੋਂ ਬਾਅਦ ਖਾਤਾ ਧਾਰਕਾਂ ਵੱਲੋਂ ਏਜੰਟਾਂ ਤੇ ਡਾਕਘਰ ਦੇ ਅਧਿਕਾਰੀਆਂ ਦੇ ਖਿਲਾਫ ਡਾਕਖਾਨੇ ਦੇ ਬਾਹਰ ਧਰਨਾ ਲਾਇਆ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਡਾਕਖਾਨੇ ਅੱਗੇ ਦਿੱਤੇ ਗਏ ਧਰਨੇ ਵਿੱਚ ਮੌਜੂਦ ਬਜ਼ੁਰਗ ਔਰਤਾਂ ਤੇ ਸੇਵਾ ਮੁਕਤ ਮੁਲਾਜ਼ਮਾਂ ਵਿੱਚੋਂ ਸੁਰਿੰਦਰ ਕੌਰ, ਮਨਦੀਪ ਕੌਰ ਤੇ ਸੇਵਾ ਮੁਕਤ ਬਜ਼ੁਰਗ ਅਵਤਾਰ ਸਿੰਘ ਸਮੇਤ ਠੱਗੀ ਦਾ ਸ਼ਿਕਾਰ ਹੋਏ ਪੀੜਤਾਂ ਨੇ ਦੱਸਿਆ ਕਿ ਸਰਹੰਦ ਡਾਕਘਰ ਵਿੱਚ ਵੱਖ-ਵੱਖ ਬਚਤ ਸਕੀਮਾਂ ਤਹਿਤ ਮਨਦੀਪ ਰਾਣਾ ਤੇ ਕਿਰਨ ਬਾਲਾ ਲੰਮੇ ਸਮੇਂ ਤੋਂ ਉਹਨਾਂ ਤੋਂ ਕਿਸ਼ਤਾਂ ਭਰਨ ਦੇ ਨਾਮ ਤੇ ਮੋਟੀ ਰਕਮ ਇਕੱਠਾ ਕਰ ਚੁੱਕੇ ਸਨ। ਪੀੜਤ ਲੋਕਾਂ ਨੇ ਦੱਸਿਆ ਕਿ ਇਹਨਾਂ ਬਚਤ ਸਕੀਮਾਂ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਭਰ ਦੀ ਕਮਾਈ ਇਹ ਸਮਝ ਕੇ ਲਗਾ ਦਿੱਤੀ ਕਿ ਉਹ ਆਉਣ ਵਾਲੇ ਸਮੇਂ ਵਿੱਚ ਡਾਕਘਰ ਦੀਆਂ ਇਹਨਾਂ ਸਕੀਮਾਂ ਤਹਿਤ ਮਿਲਣ ਵਾਲੇ ਵਿਆਜ ਨਾਲ ਆਪਣੀ ਜ਼ਿੰਦਗੀ ਸੁਖੀ ਬਤੀਤ ਕਰ ਸਕਣਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੀ ਉਮਰ ਭਰ ਦੀ ਕਮਾਈ ਲੁੱਟ ਚੁੱਕੀ ਹੈ। ਉਹਨਾਂ ਦੱਸਿਆ ਕਿ ਪਿਛਲੇ ਸਾਲ ਦੇ ਆਖਰੀ ਮਹੀਨੇ 'ਚ ਜਦੋਂ ਕੁਝ ਖਾਤਾ ਧਾਰਕਾਂ ਨੇ ਆਪਣੇ ਪੈਸੇ ਕਢਵਾਉਣੇ ਚਾਹੇ ਤਾਂ ਡਾਕਖਾਨੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਕੋਲ ਕੁਝ ਹੀ ਪੈਸੇ ਜਮ੍ਹਾਂ ਕਰਵਾਏ ਗਏ ਨੇ, ਬਾਕੀ ਸਾਰੇ ਪੈਸੇ ਕਢਵਾ ਲਏ ਚੁੱਕੇ ਨੇ। ਇਸ ਤੋਂ ਬਾਅਦ ਜਦੋਂ ਖਾਤਾ ਧਾਰਕਾਂ ਨੇ ਡਾਕਖਾਨੇ ਦੀਆਂ ਕਾਪੀਆਂ ਤੇ ਜਮ੍ਹਾਂ ਕਰਵਾਏ ਗਏ ਪੈਸੇ ਦੀਆਂ ਰਸੀਦਾਂ ਦਿਖਾਈਆਂ ਤਾਂ ਡਾਕਖਾਨੇ ਦੇ ਮੁਲਾਜ਼ਮਾਂ ਨੇ ਇਹ ਕਹਿ ਕੇ ਪਿੱਛਾ ਛੁਡਵਾਇਆ ਕਿ ਡਾਕਖਾਨੇ ਦੇ ਵਿੱਚ ਉਹਨਾਂ ਦੇ ਪੈਸੇ ਜਮ੍ਹਾਂ ਹੀ ਨਹੀਂ ਹੋਏ, ਉਹ ਜਾ ਕੇ ਏਜੰਟ ਨੂੰ ਹੀ ਮਿਲਣ। ਖਾਤਾ ਧਾਰਕਾਂ ਨੇ ਦੱਸਿਆ ਕਿ ਜਦੋਂ ਸੰਬੰਧਿਤ ਏਜੰਟ ਨਾਲ ਮੁਲਾਕਾਤ ਕੀਤੀ ਗਈ ਤਾਂ ਉਹ ਤੁਰੰਤ ਪੈਸੇ ਵਾਪਸ ਕਰਨ ਦਾ ਭਰੋਸਾ ਦਿੰਦਾ ਰਿਹਾ ਤੇ ਕੁਝ ਲੋਕਾਂ ਨੂੰ ਚੈੱਕ ਤੇ ਕਰੀਬ 3 ਪੀੜਤ ਲੋਕਾਂ ਨੂੰ ਇੱਕੋ ਹੀ ਪਲਾਟ ਦਾ ਬਿਆਨਾ ਵੀ ਏਜੰਟ ਵੱਲੋਂ ਕਰਵਾ ਕੇ ਦਿੱਤਾ ਗਿਆ। ਫਿਰ ਵੀ ਉਕਤ ਪੀੜਤ ਲੋਕਾਂ ਨੂੰ ਪੈਸੇ ਨਾ ਮਿਲੇ ਤਾਂ ਉਹਨਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ, ਜਿਸ ਤੇ ਵੀ ਕੋਈ ਕਾਰਵਾਈ ਨਾ ਹੋਣ ਦੀ ਸੂਰਤ ਵਿੱਚ ਲੋਕਾਂ ਨੇ ਡਾਕਖਾਨੇ ਦੇ ਬਾਹਰ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਦੂਜੇ ਪਾਸੇ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਲਜੀਤ ਸਿੰਘ ਭੁੱਟਾ ਨੇ ਮੰਗ ਕੀਤੀ ਹੈ ਕਿ ਸਮੁੱਚੇ ਮਾਮਲੇ ਦੀ ਜਾਂਚ ਕਰਵਾਈ ਜਾਏ ਤਾਂ ਜੋ ਲੋਕਾਂ ਨੂੰ ਇਨਸਾਫ ਮਿਲ ਸਕੇ।
ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਵੀ ਇਸ ਧਰਤੀ ਦੇ ਉੱਤੇ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਆਹ ਦੇਖੋ ਤੁਸੀਂ ਬਜ਼ੁਰਗ, ਸਾਰੀ ਉਮਰ ਦੀ ਇਹਨਾਂ ਨੇ ਕਮਾਈ ਲਾਤੀ, 55 ਲੱਖ ਰੁਪਏ ਇਹਨਾਂ ਦੇ ਖਾਤੇ ਚੋਂ ਵਿਡਰਾਲ ਹੋ ਗਿਆ। ਇਸ ਡਾਕਖਾਨੇ ਦੇ ਵਿੱਚ 5-5 ਲੱਖ, 8-8 ਲੱਖ ਦੀਆਂ, 6-6 ਲੱਖ ਦੀਆਂ ਐਂਟਰੀਆਂ, ਕਿਹਦੀ ਮਿਲੀ ਭੁਗਤ ਨਾਲ ਇਹਨਾਂ ਦੇ ਖਾਤੇ 'ਚੋਂ ਪੈਸੇ ਨਿਕਲ ਗਏ। ਔਰ ਕਿਵੇਂ ਇਹ ਕਾਪੀਆਂ ਬਣਾ ਕੇ, ਕਾਪੀਆਂ ਦੇ ਉੱਤੇ ਜਾਲੀ ਮੋਹਰਾਂ ਲਾ ਕੇ, ਪਤਾ ਨਹੀਂ ਕਿਵੇਂ ਡਾਕਖਾਨੇ ਦੀ ਕੋਈ ਮੋਹਰ ਨਹੀਂ ਹੈਗੀ। ਔਰ ਕਾਪੀਆਂ ਦੇਖੋ ਤੁਸੀਂ ਸਾਰੀਆਂ ਡਾਕਖਾਨੇ ਦੀਆਂ ਨੇ। ਔਰ ਇਹ ਅਥਰਾਈਜ਼ ਦੋ ਡੀਲਰ ਜਿਹੜੇ ਦੱਸ ਰਹੇ ਨੇ, ਜਿਵੇਂ ਇਹ ਦੱਸਦੇ ਨੇ ਵੀ ਸਾਡੇ ਤੋਂ ਇਹ ਜਿਹੜੇ ਲੋਕ ਨੇ, ਇਹ ਇੱਕ ਕਿਰਨ ਬਾਲਾ ਤੇ ਇੱਕ ਮਨਦੀਪ ਰਾਣਾ, ਇਹ ਦੋਏ ਜਾਣੇ ਇਹਨਾਂ ਤੋਂ ਪੈਸੇ ਲੈ ਕੇ ਆਏ ਨੇ, ਕਿਸੇ ਤੋਂ ਸਾਈਨ ਕਰ ਕਰਕੇ ਕਾਪੀਆਂ ਬਣਾ ਕੇ ਦਿੱਤੀਆਂ ਇਹਨਾਂ ਨੇ।
9 ਸਾਲੀ ਦੀ ਹੈ ਜੀ ਇਹ।
ਜਿਵੇਂ ਆਮ ਤੌਰ ਤੇ ਸਾਰੇ ਇੰਡੀਆ ਦੇ ਵਿੱਚ ਇਸ ਤਰੀਕੇ ਨਾਲ ਆਰਡੀਆਂ ਜਾਂ ਐਫਡੀਆਂ ਡਾਕਖਾਨਿਆਂ ਦੇ ਵਿੱਚ ਬਣਦੀਆਂ ਨੇ, ਉਹ ਡੀਲਰ ਅਥਰਾਈਜ਼ ਡੀਲਰ ਨੇ ਜਿਹੜੇ ਉਹ ਬਣਾ ਕੇ ਦਿੰਦੇ ਨੇ, ਉਸੇ ਤਰੀਕੇ ਨਾਲ ਇਹਨਾਂ ਨੇ ਯਕੀਨ ਕਰਿਆ। ਅੱਜ ਦੇਖੋ ਤੁਸੀਂ ਇਸ ਡਿਪਾਰਟਮੈਂਟ ਦੇ ਉੱਤੇ ਜਿਹੜਾ ਸਾਡਾ ਸਭ ਤੋਂ ਜਿਹੜਾ ਮੇਨ ਡਿਪਾਰਟਮੈਂਟ ਹੈ ਇੰਡੀਆ ਗੌਰਮੈਂਟ ਦਾ, ਉਸ ਡਿਪਾਰਟਮੈਂਟ ਦੇ ਉੱਤੇ ਯਕੀਨ ਨਹੀਂ ਰਿਹਾ। ਉਸ ਡਿਪਾਰਟਮੈਂਟ ਦੇ ਵਿੱਚ ਐਡਾ ਵੱਡਾ ਸਕੈਂਡਲ ਹੋ ਗਿਆ। ਉਸ ਡਿਪਾਰਟਮੈਂਟ ਦੇ ਲੋਕ ਇੱਥੇ ਆ ਕੇ ਲੋਕ ਆਪਣੇ ਪੈਸੇ ਨੂੰ ਸੇਫ ਸਮਝ ਕੇ ਇੱਥੇ ਰੱਖਦੇ ਨੇ, ਪਰ ਇਹਨਾਂ ਲੋਕਾਂ ਦੇ ਖਾਤਿਆਂ ਦੇ ਵਿੱਚ ਕੋਈ ਪੈਸਾ ਨਹੀਂ ਰਿਹਾ। ਇਹਨਾਂ ਦੇ ਖਾਤਿਆਂ 'ਚ ਇੱਥੇ ਖਾਤੇ ਤੱਕ ਨਹੀਂ ਖੁੱਲ੍ਹੇ, ਇਹਨਾਂ ਦੀ ਇੱਥੇ FDਆਂ ਨਹੀਂ ਹੈ। ਤੇ ਜਿਹੜਾ ਉਹ ਡੀਲਰ ਹੈ, ਉਹਨੇ ਇਹਨਾਂ ਨੂੰ ਕਿਸੇ ਨੂੰ ਚੈੱਕ ਦੇ ਤੇ ਚੈੱਕ ਬਾਉਂਸ ਹੋ ਗਏ, ਪੈਸੇ ਨੇ ਜਿਹੜੇ ਕਿਸੇ ਦੇ ਦੇ ਨਹੀਂ ਰਿਹਾ, ਲੋਕਾਂ ਨੂੰ ਲਾਰੇ ਲਾ ਰਿਹਾ। ਬਲਕਿ ਉਹਦੇ ਨਾਲ ਇੱਕ ਦੋ ਬੰਦੇ ਐਸੇ ਨੇ ਵੀ ਜਿਹੜੇ ਉਹਨਾਂ ਦੇ ਨਾਲ ਉਹਦੀ ਸਪੋਰਟ 'ਚ ਘੁੰਮਦੇ ਫਿਰਦੇ ਨੇ। ਸੋ ਅਸੀਂ ਇਹ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਲੋਕਾਂ ਦੀ ਸਮੱਸਿਆ ਸੁਣੋ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ ਹੈ।
ਡਾਕਖਾਨੇ ਵਿੱਚ ਤਾਇਨਾਤ ਮੁਲਾਜ਼ਮ ਪ੍ਰਿਆ ਨੇ ਦੱਸਿਆ ਕਿ ਡਾਕਖਾਨੇ ਵੱਲੋਂ ਪਹਿਲਾਂ ਹੀ ਕਿਰਨ ਬਾਲਾ ਦਾ ਏਜੰਸੀ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ ਤੇ ਮਨਦੀਪ ਰਾਣਾ ਦੀ ਏਜੰਸੀ ਦਾ ਲਾਇਸੈਂਸ ਰੱਦ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਉਹਨਾਂ ਕਿਹਾ ਕਿ ਇਹ ਸਾਰਾ ਮਾਮਲਾ ਡਾਕਖਾਨੇ ਦੇ ਧਿਆਨ ਦੇ ਵਿੱਚ ਹੈ। ਡਾਕਖਾਨੇ ਵਿੱਚੋਂ ਸਿਰਫ ਉਹੀ ਇਨਸਾਨ ਪੈਸੇ ਕਢਵਾ ਸਕਦਾ ਹੈ ਜਿਸ ਦੇ ਨਾਮ ਤੇ ਖਾਤਾ ਬਣਿਆ ਹੁੰਦਾ ਹੈ। ਉੱਥੇ ਹੀ ਇਸ ਬਾਬਤ ਜਦੋਂ ਮਨਦੀਪ ਰਾਣਾ ਤੇ ਕਿਰਨ ਬਾਲਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਇੱਕ ਨੌਕਰ ਰੱਖਿਆ ਹੋਇਆ ਸੀ, ਉੱਥੇ ਉਹ ਹੀ ਕੰਮ ਸੰਭਾਲਦਾ ਸੀ। ਲੋਕ ਉਸ ਕੋਲ ਪੈਸੇ ਜਮ੍ਹਾਂ ਕਰਾਉਂਦੇ ਸਨ। ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਨਾਂ ਨੇ ਪੈਸੇ ਜਮ੍ਹਾਂ ਕਰਵਾਏ ਜਾਂ ਨਹੀਂ। ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਨੌਕਰ ਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਹੈ, ਜਿਸ ਸੰਬੰਧੀ ਉਹਨਾਂ ਨੇ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਹੈ।
एक्चुअल में एसपी मैम छुट्टी पे है, तो उनके बाद फिर मैं उनका काम देख रही हूँ।
मैम, क्या मामला है जो इनको बाहर रोष प्रदर्शन कर रहे हैं?
ये इनका पुराना मैटर है। देखो, हम अभी ट्रांसफ़र होके हैं, इसलिए हमें इतना इसके बारे में नहीं पता है, तो हम इसलिए कुछ अभी नहीं कह सकते इसके बारे में।
किस किस नाम पे एजेंसी इनकी रजिस्टर थी जो दो दो बंदों के नाम ले रहे हैं?
जितना एक हमें पता है, हम अभी आए हैं क्योंकि किरण बाला और मनदीप के नाम से थी बस।
ठीक है, इनकी एजेंसी अब चल रही है बंद?
नहीं, किरण बाला ही कैंसिल हो चुकी है, मनदीप की मे बी प्रोसेसिंग में है।
और ये बता रहे हैं कि यहाँ पे जो डाकखाने की कापी है उसके ऊपर मोहर लगाई गई है, दस्तखत हुए हैं, पैसे निकलवाए गए हैं, ऐसा भी कोई मामला है?
विड्रॉल करवाने के लिए।
ऐसे एजेंट कोई किसी के पैसे नहीं निकाल सकता, उसके पास कोई पावर नहीं है निकालने की।
ठीक है, और आपने कोई उच्च अधिकारियों को सूचित किया है इस मामले को लेकर?
इन्होंने जो हमें कंप्लेंट दी थी वो हमने फॉरवर्ड की हुई है।
नहीं, आज भी जैसे इन्होंने बाहर कट कर रखा है, आपने कहीं किसी उच्च अधिकारी को बताया है, इसके बारे में बताया कुछ?
देखो, अभी आज सैटरडे है, हमारा मेन ऑफिस जो होता है वो आज ऑफ होता है, तो हम मेल कर सकते हैं, कर देंगे।
पुलिस प्रशासन को भी तो बताना आपका फर्ज है कि पुलिस प्रशासन को
हम डायरेक्टली नहीं कर सकते क्योंकि हमें पावर नहीं है, हम अपने मेन DO office को इन्फॉर्म कर सकते हैं।
ਮਨਦੀਪ ਰਾਣਾ ਜੀ, ਜਿਹੜਾ ਡਾਕਖਾਨੇ ਵਾਲਾ ਜਿਹੜਾ ਘਪਲੇ 'ਚ ਤੁਹਾਡਾ ਨਾਮ ਆ ਰਿਹਾ, ਕੀ ਕਹਿਣਾ ਚਾਹੋਗੇ, ਕੀ ਕਿਉਂ ਇਹ ਆ ਰਿਹਾ?
ਇਹ ਜਿਹੜਾ ਘਪਲੇ 'ਚ ਨਾਮ ਆ ਰਿਹਾ ਹੈ ਜੀ, ਮੈਂ ਨੌਕਰ ਰੱਖਿਆ ਹੋਇਆ ਸੀਗਾ 13 ਸਾਲਾਂ ਤੋਂ ਜੀ, ਵੀਰ ਬਹਾਦਰ ਉਹਦਾ ਨਾਂ ਹੈ। ਮੈਂ ਉਹਦੇ ਨਾਲ ਖਿਲਾਫ ਦਰਖਾਸਤ ਵੀ ਦਿੱਤੀ ਹੋਈ ਹੈ, ਪਰ ਹਜੇ ਤੱਕ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ ਹੈਗਾ। ਮੇਰੇ ਮਦਰ ਦੀ 2014 ਦੇ ਵਿੱਚ ਸਰਜਰੀ ਹੋਈ ਸੀ, ਇਹ ਕੈਂਸਰ ਦੇ ਮਰੀਜ਼ ਵੀ ਹੈ, ਅਤੇ ਉਸ ਦਰਮਿਆਨ ਜਿਹੜੀ ਵੀ ਮਤਲਬ ਪੇਮੈਂਟ ਆਉਂਦੀ ਸੀਗੀ ਦੁਕਾਨ ਤੋਂ ਤਾਂ ਬਾਹਰ ਜਾਂਦੀ ਸੀ, ਅੱਗੇ ਮੈਨੂੰ ਨਹੀਂ ਪਤਾ ਕਿੱਥੇ ਜਾਂਦੀ ਸੀਗੀ, ਕਿੱਥੇ ਨਹੀਂ ਜਾਂਦੀ ਸੀ। ਹੁਣ ਲੋਕਾਂ ਨੇ ਪੈਸੇ ਮੇਰੇ ਤੋਂ ਲੈਣੇ ਆ, ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਮੈਂ ਪੈਸੇ ਦੇਣ ਤੋਂ ਨਹੀਂ ਪਿੱਛੇ ਹਟਦਾ ਹੈਗਾ। ਗਰੀਬ ਤਬਕਾ ਹੈ, ਕੱਲ੍ਹ ਨੂੰ ਗਰੀਬ ਬੰਦਾ ਨਾ ਮਾਰਿਆ ਜਾਵੇ। ਪਰ ਮੇਰੇ ਕੋਲ ਵੀ ਕਿਸੇ ਪਾਸੇ ਤੋਂ ਪੇਮੈਂਟ ਆਊਗੀ, ਪੇਮੈਂਟ ਦਊਂਗਾ ਜ਼ਰੂਰ।
ਠੀਕ ਹੈ ਜੀ।
ਨਹੀਂ, ਕਰੋੜਾਂ ਰੁਪਏ ਦੀ ਠੱਗੀ ਤੁਹਾਡਾ ਨੌਕਰ ਮਾਰ ਗਿਆ, ਤੁਹਾਨੂੰ ਪਤਾ ਨਹੀਂ ਲੱਗਿਆ?
ਵੀ
ਬੈਂਕ 'ਚੋਂ ਨਿਕਲੇ ਕਿਵੇਂ ਪੈਸੇ, ਪਹਿਲਾਂ ਤਾਂ ਐਂ ਦੱਸੋ ਕਿਵੇਂ ਨਿਕਲੇ ਉੱਥੋਂ ਡਾਕਖਾਨੇ 'ਚੋਂ ਪੈਸੇ?
ਬੈਂਕ ਹੁਣ ਸਾਡੀ ਵਿਟਨੈਸ ਪੈਂਦੀ ਹੁੰਦੀ ਹੈ ਜੀ, ਜਿਹੜੀ ਵੀ ਵਿਟਨੈਸ ਪੈਂਦੀ ਹੁੰਦੀ ਹੈ, ਸਾਡੀ ਵਿਟਨੈਸ ਪੈਂਦੀ ਹੁੰਦੀ ਹੈ।
ਨਹੀਂ, ਨੌਕਰ ਕਢਵਾ ਕੇ ਆਉਂਦਾ ਸੀ ਪੈਸੇ?
ਪੇਮੈਂਟ ਸਾਰਾ ਜੋ ਵੀ ਹੈਂਡ ਹੈ, ਉਹ ਸਾਰਾ ਨੌਕਰ ਨੂੰ ਹੀ ਅਸੀਂ ਦਿੱਤਾ ਹੋਇਆ ਸੀਗਾ। ਮਤਲਬ ਆਹ ਲਾ ਕੇ ਚੱਲੋ, ਮੈਂ ਆਉਂਦਾ ਸੀਗਾ, ਮੈਂ ਨਹੀਂ ਕਹਿੰਦਾ ਮੈਂ ਸਾਰੇ ਮਹੀਨੇ ਦੇ ਮਹੀਨੇ ਮੈਂ ਗਾਇਬ ਰਹਿੰਦਾ ਸੀਗਾ, ਮੈਂ ਆਉਂਦਾ ਸੀਗਾ, ਪਰ ਜ਼ਿਆਦਾਤਰ ਮੈਂ ਇਕੱਲੇ ਹੋਣ ਕਰਕੇ ਮੇਰੇ
ਤੁਹਾਨੂੰ ਜਾਣਕਾਰੀ ਹੈਗੀ ਸੀ ਪੈਸੇ ਜਾ ਰਹੇ ਨੇ?
ਪੈਸੇ ਦੀ ਜਾਣਕਾਰੀ ਨਹੀਂ ਜੀ ਸੀਗੀ। ਮੈਨੂੰ ਬਾਅਦ 'ਚੋਂ ਪਤਾ ਲੱਗਿਆ ਜਦੋਂ ਲੋਕ ਦੁਨੀਆ ਇਕੱਠੀ ਹੋਣ ਲੱਗੀ ਕਿ ਭਾਈ ਸਾਡੇ ਪੈਸੇ ਨਹੀਂ ਜਮ੍ਹਾਂ ਹੋਏ। ਚਲੋ ਮੈਂ ਟਾਈਮ ਲੈਂਦਾ ਰਿਹਾ ਕਿ ਮੈਨੂੰ ਸੋਰਟ ਆਊਟ ਕਰ ਲੈਣ ਦਿਓ ਕਿ ਕਿੱਥੇ ਤੋਂ ਹੋ ਰਿਹਾ, ਕਿਆ ਹੋ ਰਿਹਾ। ਠੀਕ ਹੈ ਜੀ। ਪਰ ਆਹ ਹੈ ਕਿ ਜੋ ਵੀ ਹੈਗਾ, ਜੇ ਮੈਂ ਕਰੀ ਹੋਊਗੀ ਠੱਗੀ 5 ਲੱਖ ਦੀ, 10 ਲੱਖ ਦੀ, 15 ਲੱਖ ਦੀ, ਠੀਕ ਹੈ ਜੀ, ਪਰ ਕਰੋੜਾਂ ਦੀ
ਕਰੋੜਾਂ ਦੀ ਅਮਾਊਂਟ
ਕਰੋੜਾਂ ਦੀ ਕਰੋੜ।
ਅਮਾਊਂਟ ਹੈ। ਚਲੋ ਆਪਾਂ ਲਾ ਲੈਂਦੇ 20 ਲੱਖ ਦੀ ਠੱਗੀ ਕਰ ਲਈ ਹੋਣੀ ਮੈਨੇ, ਠੀਕ ਹੈ ਜੀ, ਪਰ ਉਹਦੇ ਨਾਲ ਜੇ ਭਾਗੀਦਾਰ ਹੈ ਤਾਂ ਨੌਕਰ ਵੀ ਭਾਗੀਦਾਰ ਹੈਗਾ ਜੀ।
ਨਹੀਂ, ਨੌਕਰ
ਇੱਕ ਮਕਾਨ ਦੀ ਗੱਲ ਕਰੀ ਜਾਵੇ, ਮਕਾਨ ਦੇ ਵੀ ਤਿੰਨ ਵਾਰ ਤੁਸੀਂ ਬਿਆਨੇ ਕਰਾ ਚੁੱਕੇ, ਪਲਾਟ ਦੇ ਇੱਕ ਸਾਰੀ,
ਮਕਾਨ ਪਲਾਟ ਦੇ ਬਿਆਨੇ ਕਰਾਏ ਆ ਜੀ, ਉਹ ਵੀ ਮੈਨੇ ਸਿਕਿਉਰਿਟੀ ਤੌਰ 'ਤੇ ਕਰਵਾਏ ਸੀਗੇ। ਠੀਕ ਹੈ ਜੀ।
ਲੇਕਿਨ ਤਿੰਨ ਵਾਰ ਇੱਕ ਬੰਦੇ ਨਾਲ।
ਤਿੰਨ ਵਾਰ ਦੀ ਗੱਲ ਸੁਣ ਲਓ ਸਰ, ਜਿਹੜੀ ਤਿੰਨ ਵਾਰ ਦੀ ਗੱਲ ਹੈ, ਇੱਕ ਬੰਦੇ ਨੂੰ ਸਿਕਿਉਰਿਟੀ ਦਿੱਤੀ, ਠੀਕ ਹੈ ਜੀ, ਉਸ ਦਰਮਿਆਨ ਉਹਨੇ ਕਿਹਾ ਤਾ ਕਿ ਕੋਈ ਗੱਲ ਨਹੀਂ ਕਿ ਪੇਮੈਂਟ ਆਊਗੀ ਮੈਂ ਦੇ ਦੂੰਗਾ। ਦੂਸਰੇ ਬੰਦੇ ਨੇ ਖਰੀਦਣਾ ਸੀਗਾ, ਉਹ ਬਾਅਦ 'ਚੋਂ ਬਿਆਨਾ ਕਰਿਆ, ਉਹ ਖਰੀਦਣ ਤੋਂ ਇਕਰਾਰ ਕਰ ਗਿਆ। ਠੀਕ ਹੈ ਜੀ। ਤੀਸਰੇ ਬੰਦੇ ਨੂੰ ਜਦੋਂ ਸੇਲ ਕਰਨ ਲੱਗਿਆ ਤਾਂ ਅਵਤਾਰ ਸਿੰਘ ਜੀ ਜਿਹੜੇ, ਉਹਨਾਂ ਨੇ ਸਟੇਅ ਲਵਾਤੀ ਸੀਗੀ। ਮੈਂ ਉਹਨਾਂ ਕੋਲ ਤਿੰਨ ਚਾਰ ਵਾਰ ਉਹਨਾਂ ਦੇ ਘਰ ਵੀ ਗਿਆ, ਬਕਾਇਦਾ ਅਸੀਂ ਸਾਰੇ ਗਏ ਕਿ ਤੁਸੀਂ ਆਪਣਾ ਸਟੇਅ ਹਟਵਾ ਕੇ ਰਜਿਸਟਰੀ ਕਰਵਾਓ, ਜੋ ਬਣਦੀ ਰਕਮ ਹੈ ਮੈਂ ਉਹ ਆਪਣਾ ਡਿਵਾਈਡ ਕਰਕੇ, ਠੀਕ ਹੈ ਜੀ, ਇੱਕ ਮਾਸਟਰ ਜੀ ਹੈ ਜਸਵੀਰ ਜੀ, ਉਹਨਾਂ ਦੇ ਨਾਂ 'ਤੇ ਵੀ ਕੀਤਾ ਹੋਇਆ ਮੈਨੇ ਕਿ ਜੋ ਆਪਣਾ ਬਣਦੀ ਪੇਮੈਂਟ ਹੈ ਮੈਂ ਉਹਨਾਂ ਨੂੰ ਦੇ ਦਿੰਦਾ, ਤੁਸੀਂ ਆਪਣਾ ਸਟੇਅ ਹਟਵਾਓ। ਪਰ ਉਹ ਕਹਿੰਦੇ ਕਿ ਮੇਰੇ ਕੋਰਟ ਦੇ ਵਿੱਚ ਮੇਰੇ ਹੱਕ 'ਚ ਫੈਸਲਾ ਹੈ। ਸੋ ਹੁਣ ਅਸੀਂ ਘਰ ਵੀ ਗਏ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਹੈਗਾ। ਠੀਕ ਹੈ ਜੀ।
ਜਿਹੜਾ ਪੈਸਾ ਸੀ, ਜਿਹੜਾ ਠੱਗੀ ਹੋਇਆ, ਕਰੋੜਾਂ ਦੇ ਵਿੱਚ ਪੈਸਾ ਸੀ, ਉਹ ਕਿੱਥੇ ਰੱਖਿਆ ਗਿਆ ਸੀ?
ਹਾਂਜੀ, ਉਹ ਰੱਖਿਆ ਤਾਂ ਜੀ ਹੁਣ ਇਹ ਲਾ ਕੇ ਚੱਲੋ, ਤੁਸੀਂ ਨੇਪਾਲੀ ਨੂੰ ਪੁੱਛੋ, ਇੱਕ ਬੰਦੇ ਦੀ ਮੈਂ ਉਹਨੂੰ ਸਟਾਰਟਿੰਗ 'ਚ 2009 ਦੇ ਵਿੱਚ 3000 ਰੁਪਇਆ ਸੈਲਰੀ ਦਿੰਦਾ ਸੀਗਾ। ਠੀਕ ਹੈ ਜੀ। 2009 ਤੋਂ ਲੈ ਕੇ 2023 ਦੇ ਵਿੱਚ 7500 ਰੁਪਇਆ ਸੈਲਰੀ ਸੀਗੀ ਉਹਦੀ। 10,000 ਉਹ ਮਾਈਨਤੀ ਧਰਮਸ਼ਾਲਾ ਦੇ ਵਿੱਚ ਮੈਨੇਜਰ ਹੈ, ਜਿਹੜੇ ਕਿਰਾਏ 'ਤੇ ਮਕਾਨ ਵਗੈਰਾ ਦਿੰਦੇ ਆ। 17 ਸਾਢੇ, ਚਲੋ 20,000 ਲਾ ਲਓ, 20,000 ਦੇ ਵਿੱਚ ਮੈਨੂੰ ਅੱਜ ਦੀ ਡੇਟ 'ਚ ਦੱਸ ਦਿਓ ਕਿਹੜਾ ਬੰਦਾ 1.5 ਕਰੋੜ ਦੀ ਦੋ ਕੋਠੀਆਂ ਪਾ ਸਕਦਾ।
ਨਹੀਂ, ਕੋਠੀਆਂ ਤਾਂ ਪਾ ਨਹੀਂ ਸਕਦਾ, ਚਲੋ ਤੁਹਾਡੀ ਉਹ ਵਾਲੀ ਗੱਲ ਹੈ।
4 ਲੱਖ ਦਾ ਲੋਨ ਹੈ ਉਹਦੇ 'ਤੇ।
ਤੁਸੀਂ ਇੱਕ ਗੱਲ ਮੈਨੂੰ ਇਹ ਦੱਸੋ ਵੀ ਜਿਹੜੇ ਪੈਸਾ ਜਿਹੜਾ ਇੰਨਾ ਕਰੋੜਾਂ ਰੁਪਏ ਵਿੱਚ ਜਿਹੜੀ ਅਮਾਉਂਟ ਸੀਗੀ, ਉਹਦੇ 'ਚੋਂ ਤੁਹਾਨੂੰ ਕੋਈ ਪੈਸਾ ਤੁਹਾਡੇ ਕੋਲ ਨਹੀਂ ਆਇਆ ਹੁਣ ਤੱਕ?
ਹਾਂਜੀ। ਹਾਂਜੀ। ਪੈਸਾ ਸਰ ਹੁਣ ਲਾ ਕੇ ਚਲੋ ਪੈਸਾ ਆਇਆ ਵੀ ਹੈ, ਹੁਣ ਪੈਸਾ ਰੋਟੇਸ਼ਨ ਵੀ ਹੋਈ ਹੈ।
ਨਹੀਂ, ਰੋਟੇਸ਼ਨ ਤਾਂ ਹੋਈ ਹੈ, ਤੁਹਾਡੇ ਕੋਲ ਆਇਆ ਕਿ ਨਹੀਂ ਆਇਆ? ਤੁਹਾਨੂੰ ਜਾਣਕਾਰੀ ਸੀ ਨਾ ਉਹ ਪੈਸਿਆਂ ਦੀ?
ਮੈਨੂੰ ਪੈਸੇ ਜਾਣਕਾਰੀ ਨਹੀਂ ਸੀਗੀ ਜੀ, ਮੈਨੂੰ ਬਾਅਦ 'ਚੋਂ ਜਾਣਕਾਰੀ ਹੋਈ ਹੈ ਪੈਸੇ ਦੀ, ਜਦੋਂ ਲੋਕ ਦੁਨੀਆ ਇਕੱਠੀ ਹੋਣ ਲੱਗੀ ਹੈ।
ਵੀ ਉਹ ਪੈਸਾ ਤੁਹਾਡੇ ਕੋਲ ਉਹ ਚੱਲਿਆ।
ਮਤਲਬ ਸਾਡੇ ਕੋਲੋਂ ਚੱਲਿਆ ਨਹੀਂ, ਸਾਡੇ ਕੋਲ ਆਇਆ ਤਾਂ ਅੱਗੇ ਜਮ੍ਹਾਂ ਨਹੀਂ ਹੋਇਆ ਹੈਗਾ।
ਫਿਰ ਅਕਾਊਂਟ 'ਚ ਕਿਵੇਂ ਕਢਾਇਆ ਗਿਆ ਉਹ?
ਕਿਹਦੇ ਅਕਾਊਂਟ 'ਚ ਜੀ?
ਜਿਹੜੇ ਲੋਕਾਂ ਦੇ ਅਕਾਊਂਟ 'ਚੋਂ ਕਢਾਇਆ ਗਿਆ ਜਿੱਦਾਂ, ਉਹ ਕਿਵੇਂ ਕਢਾਇਆ ਕਿਸੇ ਦੇ
ਹਾਂਜੀ, ਉਹ ਵਿਟਨੈਸ ਦੇ ਥਰੂ ਕਢਾਏ ਜਾਂਦੇ, ਜਿਵੇਂ ਹੁਣ ਤੁਸੀਂ ਲਾ ਲਓ, ਤੁਸੀਂ ਕਹਿ ਦਿਓ ਭਾਈ ਰਾਣੇ ਮੈਂ ਆ ਨਹੀਂ ਸਕਦਾ, ਮੇਰੇ ਘਰ ਪੈਸੇ ਭੇਜ ਦਿਓ, ਠੀਕ ਹੈ ਜੀ, ਅਸੀਂ ਵਿਟਨੈਸ ਪਾ ਕੇ ਪੈਸੇ ਅਗਲੇ ਦੇ ਘਰ ਪਹੁੰਚਦੇ ਕਰ ਦਿੰਦੇ ਸੀਗੇ।
ਸਰ, ਆਪਾਂ ਇੱਕ ਦੇ ਕਢਾਵਾਂਗੇ, ਦੋ ਦੇ ਕਢਾਵਾਂਗੇ, ਸਾਰਿਆਂ ਦੇ ਹੀ ਕਢਵਾਏ ਗਏ ਵਿਟਨੈਸ।
ਭਾਅ ਜੀ ਹੁਣ ਐਂ ਤਾਂ ਮੈਂ ਹੋਰ ਲੋਕਾਂ ਦੇ ਤੁਹਾਨੂੰ ਖਾਤੇ ਦਿਖਾ ਦੇਵਾਂ, ਐਂ ਤਾਂ ਉਹ ਵੀ ਕੱਲ੍ਹ ਨੂੰ ਮੇਰੇ ਨਾਂ ਵੱਜਣਗੇ।
ਉਹ ਤਾਂ ਜਿਹਨੇ ਤੁਸੀਂ ਕਢਾਏ ਹੋਗੇ ਤਾਂ ਨਾ ਵੱਜਣਗੇ ਹੀ।
ਅੱਛਾ, ਉਹ ਇੱਕ ਦੂਜੀ ਗੱਲ, ਡਾਕਖਾਨੇ ਵਾਲੇ ਕਹਿੰਦੇ ਜਿਹੜੀ ਮੋਹਰਾਂ ਨੇ, ਉਹ ਮੋਹਰਾਂ ਕਿੱਦਾਂ ਲੱਗੀਆਂ?
ਹਾਂਜੀ। ਹਾਂਜੀ। ਕਿਹੜੀ?
ਕਾਪੀ ਦੇ ਉੱਪਰ ਮੋਹਰਾਂ ਲੱਗੀਆਂ ਨੇ, ਬਕਾਇਦਾ ਸਾਈਨ ਹੋਏ ਨੇ, ਉਹ ਕਿੱਦਾਂ ਹੋਏ?
ਮੋਹਰਾਂ ਹੁਣ ਆਹ ਲਾ ਕੇ ਚੱਲੋ ਜੀ, ਖਬਰੇ ਨੇਪਾਲੀ ਨੇ ਬਣਾਈ ਹੋਈ ਹੋਵੇ, ਆਪਣੇ ਕੋਲ ਤਾਂ ਕੋਈ ਮੋਹਰਾ ਨਹੀਂ ਹੈ, ਨਾ ਆਪਣੇ ਕੋਲ ਇੰਨਾ ਟਾਈਮ ਸੀਗਾ ਜੀ।
ਨਹੀਂ, ਫਿਰ ਉਹ ਜਿਹੜੇ ਲੋਕ ਨੇ ਉਹ ਨੇਪਾਲੀ ਦਾ ਨਾਂ ਕਿਉਂ ਨਹੀਂ ਲੈਂਦੇ?
ਨੇਪਾਲੀ ਦਾ ਨਾਂ ਤਾਂ ਲਊਂਗੀ ਜੇ ਨੇਪਾਲੀ ਦਾ ਨਾਂ ਲੈਣਗੇ, ਪਤਾ ਕਿ ਮਨੀ ਨੇ ਪਿੱਛੇ ਹਟ ਜਾਣਾ, ਮਨੀ ਨੇ ਪੈਸੇ ਨਹੀਂ ਦੇਣੇ ਜੀ।
ਨਹੀਂ, ਹੁਣ ਫਿਰ ਦੇ ਹੁਣ ਤਾਂ ਹੁਣ ਤਾਂ ਉਹਨਾਂ ਨਾਲ ਲੈ ਹੀ ਦਿੱਤਾ, ਹੁਣ ਕੀ ਕਰੋਗੇ?
ਹੁਣ ਸ਼ਿਕੰਜੇ 'ਚ ਮੈਂ ਆਇਆ ਹੋਇਆ ਲੋਕਾਂ ਦੇ, ਮੇਰੇ ਚੈੱਕ ਆਏ ਹੋਏ ਆ ਜੀ। ਠੀਕ ਹੈ ਜੀ।
ਨਹੀਂ, ਫਿਰ ਤੁਸੀਂ ਚੈੱਕ ਕਿਵੇਂ ਦੇ ਤੇ?
ਚੈੱਕ ਭਾਅ ਜੀ, ਹੁਣ ਮੇਰੀ ਗੱਲ ਸੁਣੋ, ਹੁਣ ਗਲਤੀ ਨੌਕਰ ਕਰੇ, ਠੀਕ ਹੈ, ਹੁਣ ਮਾਲਕ ਨੂੰ ਆ ਕੇ ਹੁਣ ਤੁਸੀਂ ਮੇਰੇ ਕੋਲ ਆਈ ਜਾਓਗੇ, ਆਈ ਜਾਓਗੇ, ਆਈ ਜਾਓਗੇ। ਠੀਕ ਹੈ।
ਨਹੀਂ, ਚੈੱਕ ਦੇਣਾ ਤੁਸੀਂ ਚੈੱਕ ਸ਼ੋਰਟ ਹੀ ਦਿੱਤੇ ਨੇ ਵੀ ਮੇਰੇ ਕੋਲ ਪੈਸੇ ਲੱਗ ਗਏ ਆ, ਮੈਂ ਤੁਹਾਨੂੰ ਪੈਸੇ ਦਊਂਗਾ।
ਮੇਰੇ ਕੋਲੋਂ ਨਹੀਂ ਲੱਗ ਸਕਦੇ ਜੀ, ਮੇਰੇ ਆ ਤਾਂ ਚਾਹੇ ਤੁਸੀਂ ਰਿਕਾਰਡ ਪਤਾ ਕਰਾ ਲਓ, ਪੈਸਾ ਕਿਤੇ ਤਾਂ ਗਿਆ ਹੋਣਾ ਮੇਰੇ ਕੋਲੋਂ, ਕਿਤੇ ਤਾਂ ਲੱਗਿਆ ਹੋਣਾ। ਜੇ ਇੰਨੀ ਅਮਾਊਂਟ ਆਈ ਹੈ, ਮੇਰੀ ਕੋਈ ਪ੍ਰੋਪਰਟੀ ਹੋਵੇ, ਕੁਛ ਹੋਵੇ, ਮੇਰਾ ਸਾਰਾ ਰਿਕਾਰਡ ਚੈੱਕ ਕਰਾ ਲਓ, ਕਿਆ ਮੇਰੀ ਪ੍ਰੋਪਰਟੀ ਹੈ, ਕਿਆ ਮੇਰੀ ਬੈਂਕ ਦੀ ਫੰਡਿੰਗ ਹੈ, ਕਿਆ ਹੈਗਾ ਕਿਆ। ਮੈਂ ਆਪਣੀ ਦੁਕਾਨ ਵੇਚ ਕੇ, ਮੇਰੀ ਸਿਨੇਮੇ ਕੋਲ ਦੁਕਾਨ ਸੀਗੀ, ਉਹ ਵੇਚ ਕੇ ਮੈਂ ਲੋਕਾਂ ਦੇ ਪੈਸੇ ਦਿੱਤੇ। ਇੱਕ ਹੋਰ ਦੁਕਾਨ ਸੀਗੀ, ਉਹ ਵੇਚ ਕੇ ਲੋਕਾਂ ਦੇ ਪੈਸੇ ਦਿੱਤੇ। ਜੇ ਮੈਂ ਠੱਗੀ ਕਰਨੀ ਹੁੰਦੀ, ਮੈਂ ਕਰਕੇ ਕਿੱਦਾਂ ਲੰਘ ਜਾਂਦਾ।
ਲੋਕਾਂ ਨਾਲ ਵੱਜੀ ਕਰੋੜਾਂ ਰੁਪਏ ਦੀ ਠੱਗੀ ਤੋਂ ਬਾਅਦ ਹੁਣ ਵੇਖਣਾ ਇਹ ਹੋਵੇਗਾ ਕਿ ਵਿਭਾਗ ਵੱਲੋਂ ਦੋਸ਼ੀਆਂ ਦੇ ਉੱਤੇ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਜਾਂਦੀ ਹੈ ਤੇ ਲੋਕਾਂ ਨੂੰ ਉਹਨਾਂ ਦੇ ਪੈਸੇ ਵਾਪਸ ਮਿਲਦੇ ਹਨ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Teleteshan ਟੀਵੀ ਲਈ ਫਿਲਹਾਲ ਲਈ ਸਿਰਫ ਇੰਨਾ ਹੀ।